ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਲੈ ਕੇ ਆਏ ਆ ਛੋਟੀਆਂ ਬੱਚੀਆਂ ਦੇ ਵਾਸਤੇ ਸੇਲ ਦਾ ਸਮਾਨ। ਬਹੁਤ ਹੀ ਸੋਹਣਾ ਸਮਾਨ ਹੋਏਗਾ ਤੇ ਤੁਸੀਂ ਵੀ ਬਹੁਤ ਸਾਰੇ ਮੈਸੇਜ ਕਰ ਰਹੇ, ਦੀਦੀ ਕਦੋਂ ਲੈ ਕੇ ਆਓਗੇ ਵੀਡੀਓ? ਇੱਕ ਦੋ ਦਿਨ ਦਾ ਗੈਪ ਪੈ ਗਿਆ ਤੇ ਅੱਜ ਆਪਾਂ ਫਿਰ ਤੁਹਾਡੇ ਵਾਸਤੇ ਲੈ ਕੇ ਹਾਜ਼ਰ ਆ ਸੇਲ ਵਾਲਾ ਸਮਾਨ, ਠੀਕ ਹੈ। ਬਹੁਤ ਹੀ ਲਿਮਟਿਡ ਜਿਹਾ ਸਟਾਕ ਰਹਿ ਗਿਆ ਸੇਲ ਵਾਲਾ। ਸਾਰੇ ਜਾਣੇ ਫਟਾਫਟ ਵੀਡੀਓ ਦੇਖਿਆ ਕਰੋ, ਨਾਲ ਦੀ ਨਾਲ ਪੇਮੈਂਟ ਕਰਕੇ ਆਪਣਾ ਬੁਕਿੰਗ ਕਰਵਾ ਲਿਆ ਕਰੋ, ਠੀਕ ਹੈ ਜੀ। ਪੇਮੈਂਟ ਦਾ ਮੋਡ ਆਨਲਾਈਨ ਹੋਏਗਾ, ਗੂਗਲ ਪੇ, ਫੋਨ ਪੇ ਰਾਹੀਂ ਤੁਸੀਂ ਪੇਮੈਂਟ ਕਰ ਸਕਦੇ ਜੇ, ਠੀਕ ਹੈ। ਔਰ ਆਪਾਂ ਅੱਜ ਤੁਹਾਡੇ ਕੋਲ ਵੀਡੀਓ ਪਤਾ ਨਹੀਂ ਕਦੋਂ ਪਹੁੰਚੀ ਕਿ ਵੀਡੀਓ ਤੇ ਜਸਟ ਬਾਅਦ ਅਸੀਂ ਲਾਈਵ ਹੋਵਾਂਗੇ ਔਰ ਇੱਕ ਸੂਟ ਦਾ ਗਿਫਟ ਦਵਾਂਗੇ, ਠੀਕ ਹੈ। ਤੇ ਨਾਲ ਦੀ ਨਾਲ ਇੰਸਟਾਗ੍ਰਾਮ ਤੇ ਵੀ ਇੱਕ ਸੂਟ ਦਾ ਗਿਫਟ ਦਵਾਂਗੇ, ਠੀਕ ਹੈ। ਸਾਰੇ ਜਾਣੇ ਫੋਲੋ ਕਰਦੇ ਰਹੋ, ਸ਼ੇਅਰ ਕਰਦੇ ਰਹੋ ਤੇ ਚਲੋ ਦੇਖਦੇ ਹਾਂ ਫਟਾਫਟ ਅੱਜ ਦਾ ਸਮਾਨ, ਛੇਤੀ ਬਹੁਤ ਰਹਿੰਦੀ ਹੈ। ਲਓ ਜੀ, ਇਹ ਆਊਗਾ, ਮੈਂ ਤੁਹਾਨੂੰ ਸਾਈਜ਼ ਵਗੈਰਾ ਦੱਸ ਦਿੰਨੀ ਆ। ਇਹ 36 ਸਾਈਜ਼ ਆ, ਠੀਕ ਆ। ਇਹ 10 ਕੁ ਸਾਲ ਦੇ ਬੱਚੇ ਨੂੰ ਆਰਾਮ ਨਾਲ ਆ ਜਾਏਗੀ, ਲੜਕੀ ਨੂੰ। ਮਤਲਬ ਤੁਸੀਂ ਇਹ ਦੇਖੋ ਕਿ ਤੁਹਾਡਾ ਬੱਚਾ ਹੈਲਦੀ ਨਾ ਹੋਵੇ ਜ਼ਿਆਦਾ। 36 ਸਾਈਜ਼ ਦੱਸ ਰਹੇ ਆ, ਇਹਦੇ ਉੱਪਰ ਲਿਖਿਆ ਹੋਇਆ ਹੈ। ਹਾਂਜੀ, 36 ਸਾਈਜ਼ ਆ। 7-8 ਸਾਲ ਦੇ ਬੱਚੇ ਨੂੰ ਆਰਾਮ ਨਾਲ ਆ ਜਾਏਗਾ। ਜੀਨ ਟੌਪ ਹੈਗਾ ਇਹ, ਬਹੁਤ ਸੋਹਣਾ ਜਾਰਜੱਟ ਦਾ ਟੌਪ ਆ ਤੇ ਇਹ ਆ ਗਿਆ ਨਾਲ, ਠੀਕ ਹੈ। ਇਹ ਤੁਹਾਨੂੰ ਪਏਗਾ ਜੀ 250 ਰੁਪੀਸ ਚ, 250 ਰੁਪਏ ਚ ਪਏਗਾ, ਠੀਕ ਹੈ। ਤੇ ਤੁਸੀਂ ਅਗਰ ਇਹ ਇੱਕ ਪੀਸ ਲੈਣਾ ਚਾਹੁੰਦੇ ਹੋ ਨਾ, ਤੁਹਾਨੂੰ 300 ਰੁਪਏ, ਮਤਲਬ 50 ਰੁਪਏ ਸ਼ਿਪਿੰਗ ਪਏਗੀ ਇੱਕ ਪੀਸ ਤੇ। ਓਕੇ, ਇਹ 250 ਰੁਪਏ ਚ ਤੁਹਾਨੂੰ ਪਏਗਾ। 250 ਵਾਲਾ ਤੁਹਾਨੂੰ ਮੈਂ ਸਮਾਨ ਦਿਖਾ ਦਿੰਨੀ ਆ ਜਿਹੜਾ ਅੱਜ 250 ਰੁਪਏ ਚ ਪਏਗਾ। ਇੱਕ ਇਹ ਪੀਸ ਆ ਗਿਆ ਬਹੁਤ ਹੀ ਸੋਹਣਾ ਜਿਹਾ। ਹੈਲੋ ਜੀ, ਇਹਦਾ ਸਟੱਫ ਬਹੁਤ ਸੋਹਣਾ ਗੁੱਡ ਆ। ਅੱਗੇ ਸਰਦੀਆਂ 'ਚ ਵੀ ਚੱਲੇਗਾ ਤੇ ਹੁਣ ਮਤਲਬ ਜਸਟ ਇਹ ਜਿਹੜਾ ਮੌਸਮ ਚੱਲ ਰਿਹਾ ਉਹਦੇ ਵਿੱਚ ਵੀ ਚੱਲੇਗਾ। ਇਹਦਾ ਸਾਈਜ਼ ਹੈਗਾ ਜੇ 30 ਸਾਈਜ਼ ਆ, ਤੁਸੀਂ ਵੇਖ ਸਕਦੇ ਹੋ। ਨਾਲ ਇਹ ਆਏਗਾ ਇਹਦੇ ਪਲਾਜ਼ੋ, ਲੂਜ਼ ਪਲਾਜ਼ੋ ਆਏਗਾ ਤੇ ਪਲਾਜ਼ੋ ਦੀ ਲੈਂਥ ਕਾਫੀ ਹੈ ਕਿਉਂਕਿ ਇਹ ਇੱਥੋਂ ਤੱਕ ਵਾਲਾ ਹੈਗਾ, ਵੈਸਟ ਤੱਕ। ਬਹੁਤ ਸੋਹਣਾ ਲੱਗੇਗਾ ਤੇ 30 ਸਾਈਜ਼ ਆ, 7-8 ਸਾਲ ਦੇ ਬੱਚੇ ਨੂੰ ਆ ਜਾਏਗਾ। ਇਹਨਾਂ ਦਾ ਪ੍ਰਾਈਸ 250 ਲੱਗੇਗਾ, ਸ਼ਿਪਿੰਗ ਪਾ ਕੇ 300 ਲੱਗੇਗਾ। ਬਾਕੀ ਦਾ ਸਮਾਨ ਜਿਹੜਾ ਮੈਂ ਤੁਹਾਨੂੰ ਦਿਖਾਉਂਗੀ ਉਹਦਾ ਪ੍ਰਾਈਸ ਲੱਗੂਗਾ ਜੀ 150, ਸ਼ਿਪਿੰਗ ਪਾ ਕੇ 200। ਲਓ ਜੀ, ਇਹ ਫਰੋਕ ਬਹੁਤ ਹੀ ਪਿਆਰੀ ਜੀ ਫਰੋਕ ਆ, ਸਿਲਵਰ ਕਲਰ ਆ ਗਿਆ, ਠੀਕ ਹੈ, ਔਰ ਬਹੁਤ ਸੋਹਣਾ ਪੀਸ ਆ। ਸਾਈਜ਼ ਆ ਜਾਏਗਾ ਜੀ ਇਹਦਾ 24 ਸਾਈਜ਼ ਆ। ਵੈਸੇ ਇਹਦੀ ਲੈਂਥ ਬਹੁਤ ਜ਼ਿਆਦੀ ਹੈ, ਗਾਊਨ ਟਾਈਪ ਆ। ਇਹ 24 ਸਾਈਜ਼ ਤੇ 2-3 ਸਾਲ ਦੇ ਬੱਚੇ ਨੂੰ ਆਉਂਦਾ, 4 ਸਾਲ ਦੇ ਨੂੰ, ਪਰ ਇਹ ਥੋੜਾ ਲੰਬੀ ਆ। ਤੁਸੀਂ ਵੈਸੇ ਕੱਟ ਸਕਦੇ ਹੋ ਜਾਂ ਆਪਣੇ ਹਿਸਾਬ ਨਾਲ ਅਲਟਰ ਕਰ ਸਕਦੇ ਹੋ। ਫਿਟਿੰਗ ਇਹਦੀ ਇੰਨੀ ਕੁ ਆਏਗੀ, ਠੀਕ ਹੈ। ਇਹ ਆ ਗਈ ਇੱਕ ਗਿੱਠ ਤੋਂ ਡੇਢ ਕੁ ਗਿੱਠ ਆ ਗਿਆ, ਠੀਕ ਹੈ। ਮੈਂ ਤੁਹਾਨੂੰ ਸਿੰਪਲ ਸਿੰਪਲ ਜਿਹਾ ਤਰੀਕਾ ਸਮਝਾ ਦਿੰਨੀ ਆ। ਬਹੁਤ ਹੀ ਸੋਹਣਾ ਪੀਸ ਹੈ, 7-8 ਸਾਲ ਦੇ ਬੱਚੇ ਨੂੰ ਆਰਾਮ ਨਾਲ ਆ ਜਾਏਗਾ। 300 ਰੁਪਏ ਦਾ ਪੀਸ ਪਏਗਾ ਵਿਦ ਸ਼ਿਪਿੰਗ। ਇੱਕ ਸਾਈਜ਼ ਇਹਦੇ ਵਿੱਚ ਹੋਰ ਅਵੇਲੇਬਲ ਆ। ਹੈਲੋ ਜੀ, ਇਹ ਸਾਈਜ਼ ਹੈਗਾ 26, 24 ਤੇ 26 ਸਾਈਜ਼ ਆ। ਬਹੁਤ ਸੋਹਣੇ ਪੀਸ ਆ, ਠੀਕ ਹੈ, ਬਹੁਤ ਹੀ ਪਿਆਰੇ ਪੀਸ, ਸਿਰਫ 300 ਰੁਪਏ 'ਚ ਤੁਹਾਡੇ ਘਰ ਪਹੁੰਚੇਗਾ। ਨੈਕਸਟ ਆ ਗਿਆ ਜੀ ਆਪਣੇ ਕੋਲ 34 ਸਾਈਜ਼, ਉਹੀ 7-8 ਸਾਲ, 10 ਸਾਲ ਦੇ ਬੱਚੇ ਨੂੰ, 12 ਸਾਲ ਦੇ ਬੱਚੇ ਨੂੰ ਵੀ ਆ ਜਾਏਗਾ ਇਹ ਪੀਸ।
According to length, according to weight। ਇਹ ਲਓ, ਇਹ ਬਹੁਤ ਲੰਬਾ ਪਲਾਜ਼ੋ ਆ, ਮਤਲਬ ਮੈਨੂੰ ਆਏਗਾ ਐਡਾ ਲੰਬਾ ਪਲਾਜ਼ੋ। ਤੁਸੀਂ ਦੇਖ ਲੈਣਾ ਕਿ ਬੱਚੇ ਦੀ ਲੈਂਥ ਚੰਗੀ ਹੋਵੇ। ਇਹ ਸ਼ਾਰਟ ਟੌਪ ਆ, ਨਾਲ ਫੁੱਲ ਲੈਂਥ ਹੀ ਤੁਹਾਨੂੰ ਲੋਅਰ ਮਿਲੇਗਾ, ਠੀਕ ਹੈ। ਔਰ ਬਹੁਤ ਸੋਹਣੀ ਫਿਨਿਸ਼ਿੰਗ ਤੇ ਬਹੁਤ ਸੋਹਣਾ। ਇਹ 800-800 ਪ੍ਰਾਈਸ ਵਾਲੇ ਸੂਟ ਨੇ ਜਿਹੜੇ ਆਪਾਂ ਤੁਹਾਨੂੰ ਦੇ ਰਹੇ ਹਾਂ ਸਿਰਫ ਤੇ ਸਿਰਫ 300 ਰੁਪਏ 'ਚ। ਨੈਕਸਟ ਆ ਗਿਆ ਜੀ, ਬਹੁਤ ਸੋਹਣਾ ਟੌਪ ਆ, ਬਹੁਤ ਸੋਹਣਾ ਟੌਪ ਆ, ਠੀਕ ਹੈ। ਇਸ ਤਰ੍ਹਾਂ ਬਣਿਆ, ਉੱਪਰੋਂ ਇਹਦੇ ਨਾ ਇਸ ਤਰ੍ਹਾਂ ਤੁਹਾਨੂੰ ਸਟ੍ਰੈਪ ਵੀ ਮਿਲੂਗੀ, ਮਤਲਬ ਇਹ ਸਾਈਡ ਆਵੇਗੀ ਥੋੜੀ ਖਾਲੀ ਤੇ ਨਾਲ ਆਊਗਾ ਇਹ ਪਲਾਜ਼ੋ। ਪਲਾਜ਼ੋ ਬਹੁਤ ਲੰਬੇ ਲੰਬੇ ਨੇ, ਜਿਸ ਤਰ੍ਹਾਂ ਇਹ ਮੈਨੂੰ ਨਹੀਂ ਆਏਗਾ ਵੈਸੇ, ਛੋਟਾ, ਤੇ ਬਹੁਤ ਸੋਹਣਾ ਜਿਹਾ ਪਲਾਜ਼ੋ। ਇਹ ਵੀ ਤੁਹਾਨੂੰ 300 ਰੁਪਏ ਦਾ ਮਿਲੇਗਾ। 7-8 ਸਾਲ ਦੇ ਬੱਚੇ ਨੂੰ ਆ ਜਾਏਗਾ। ਖੁਦ ਤੁਸੀਂ ਥੋੜਾ ਬਹੁਤਾ ਅਲਟਰ ਕਰ ਸਕਦੇ ਹੋ। ਪਲਾਜ਼ੋ ਦੀ ਲੈਂਥ ਬਹੁਤ ਆ। ਲਓ ਜੀ, ਇੱਕ ਫਰਾਕ ਆਏਗੀ, ਬਹੁਤ ਹੀ ਸੋਹਣਾ ਪੀਸ, ਪਿਓਰ ਚੰਦੇਰੀ ਦੇ ਵਿੱਚ ਆਏਗਾ। ਇਹ ਲਓ ਜੀ, ਠੀਕ ਹੈ। ਤੇ ਇਹ ਸਾਰੀ ਬਹੁਤ ਹੀ ਸੋਹਣਾ ਪੀਸ ਬਣਿਆ ਹੋਇਆ, ਅਲਟੀਮੇਟ ਜਿਹਾ ਪੀਸ ਆ, 24 ਸਾਈਜ਼ ਆ ਤੇ ਇਹ 5 ਸਾਲ ਦੇ ਬੱਚੇ ਨੂੰ ਆ ਜਾਏਗੀ, 5-6 ਸਾਲ ਦੇ ਬੱਚੇ ਨੂੰ। ਔਰ ਪੀਸ ਇੰਨਾ ਕੁ ਸੋਹਣਾ ਤੁਹਾਡੇ ਘਰ ਜਾਏਗਾ, ਤੁਸੀਂ ਖੁਦ ਹੈਰਾਨ ਹੋਗੇ ਕਿ ਦੀਦੀ ਕਰ ਕੀ ਰਹੇ ਆ, ਕਿੱਦਾਂ ਦੀ ਸੇਲ ਦੇ ਰਹੇ ਆ, ਵੀ ਇੰਨੇ ਇੰਨੇ ਮਹਿੰਗੇ ਪੀਸ ਇੰਨੇ ਸਸਤੇ ਕਿਉਂ ਦੇ ਰਹੇ ਆ, ਠੀਕ ਹੈ। ਬਹੁਤ ਸੋਹਣਾ ਪੀਸ ਆ, ਓਕੇ ਗੁੱਡ ਰਿਪੋਰਟ ਆ, ਕੁਛ ਨਹੀਂ ਹੈਗਾ ਇਹਦੇ ਤੇ, ਦਾਗ ਨਹੀਂ ਕੋਈ, ਕੁਛ ਨਹੀਂ। ਚੰਦੇਰੀ ਪਿਓਰ ਦਾ ਪੀਸ ਆ, 300 ਰੁਪਏ ਦਾ। ਲਓ ਜੀ, ਇਹਦੇ ਵਿੱਚ ਨੈਕਸਟ ਸਾਈਜ਼ ਆ ਗਿਆ। ਇਹਦਾ ਸਾਈਜ਼ ਆਊਗਾ 20 ਨੰਬਰ, ਠੀਕ ਆ। ਉਹਦੇ ਨਾਲੋਂ ਮਤਲਬ ਛੋਟਾ ਸਾਈਜ਼, 3-4 ਸਾਲ ਦੇ ਬੱਚੇ ਨੂੰ ਆ ਜਾਏਗਾ। ਲੈਂਥ ਕਾਫੀ ਆ ਇਹਦੀ, ਮੈਨੂੰ ਲੱਗਦਾ 28-30 ਲੈਂਥ ਹੋਏਗੀ, ਪਰ ਬਹੁਤ ਸੋਹਣਾ ਜਿਹਾ ਪੀਸ ਬਣਿਆ ਹੋਇਆ। ਗਲੇ ਦੇ ਉੱਪਰ ਪੈਚ ਦੇਖੋ ਕਿੰਨਾ ਪਿਆਰਾ ਲੱਗਿਆ ਹੋਇਆ, ਠੀਕ ਆ। ਔਰ ਇਹਦੀ ਚੌੜਾਈ ਵੀ ਬਹੁਤ ਸੋਹਣੀ ਠੀਕ ਠਾਕ ਆ। ਬਹੁਤ ਸੋਹਣੇ ਪੀਸ ਆ, ਫਟਾਫਟ ਲੈਣੇ ਆ, ਜ਼ਿਆਦਾ ਪੁੱਛ ਗਿੱਛ ਚ ਨਹੀਂ ਪੈਣਾ, ਠੀਕ ਹੈ। ਲਓ ਜੀ, ਨੈਕਸਟ ਆ ਗਿਆ। ਇਹਦੇ ਨਾਲ ਦੇ ਆਪਾਂ ਸ਼ਰਾਰਾ ਸੂਟ, ਗਰਾਰਾ ਸੂਟ ਅੱਗੇ ਵੀ ਸੇਲ ਕਰ ਚੁੱਕੇ ਆ। ਇਹਦਾ ਸਾਈਜ਼ ਆਊਗਾ ਸ਼ਰਾਰੇ ਸੂਟ ਦਾ 34 ਨੰਬਰ ਆਏਗਾ। ਤੁਸੀਂ ਉਹੀ ਮੰਨ ਕੇ ਚੱਲੋ 7-8 ਸਾਲ ਦੇ ਬੱਚੇ ਨੂੰ ਆਏਗਾ। ਇਸ ਤਰ੍ਹਾਂ ਦਾ ਪੀਸ ਆ, ਪਿਓਰ ਕਾਟਨ ਦਾ ਪੀਸ ਆ, ਉੱਪਰ ਫੋਇਲ ਬਣਿਆ ਹੋਇਆ। ਇਹ ਪਿਓਰ ਕਾਟਨ ਦਾ ਸੂਟ ਆਊਗਾ, ਠੀਕ ਹੈ। ਜਿਸ ਤਰ੍ਹਾਂ ਥੋੜੀ ਜਿਹੀ ਹੁੰਦੀ ਨਾ, ਮਤਲਬ ਮਿਕਸ ਕਾਟਨ ਆਊਗੀ, ਪਰ ਬਹੁਤ ਹੀ ਸੋਹਣਾ ਜਿਹਾ ਪੀਸ ਆ ਇਹ, ਠੀਕ ਹੈ। ਕਾਟਨ ਦਾ ਪੀਸ ਇਹ ਤੁਹਾਨੂੰ 150 ਰੁਪਏ ਦਾ ਪਊਗਾ, ਠੀਕ ਹੈ, ਵਿਦ ਸ਼ਿਪਿੰਗ 200 ਦਾ। ਫਰੋਕ ਆਏਗੀ ਵਾਈਟ ਕਲਰ ਦੀ। ਵਾਈਟ ਕਲਰ ਦੀ ਫਰੋਕ ਹਮੇਸ਼ਾ ਹੀ ਤੁਹਾਨੂੰ ਦੱਸੀਦਾ ਵੀ ਹਾਂ, ਇਹ ਥੋੜਾ ਡਸਟੀ ਹੋਏ ਹੁੰਦੇ ਆ ਪੀਸ, ਬਾਕੀ ਓਕੇ ਗੁੱਡ ਰਿਪੋਰਟ ਆ। ਇਹ ਪੀਸ ਥੋੜਾ ਡਸਟੀ ਆ, ਉਹ ਤੁਹਾਨੂੰ ਦੇਖ ਹੀ ਰਿਹਾ ਹੋਣਾ, ਠੀਕ ਹੈ। ਇਹ ਆਏਗਾ ਜੀ 18-20 ਨੰਬਰ। ਪੱਖਾ ਚਲਾ ਸੀ। ਹਾਂ, 20-22 ਨੰਬਰ ਆ। ਉਹੀ 2 ਸਾਲ ਦੇ ਬੱਚੇ ਨੂੰ ਆ ਜਾਏਗਾ। ਪੀਸ ਤੁਹਾਨੂੰ 200 ਰੁਪਏ ਦਾ ਮਿਲੇਗਾ।
ਫੇਰ ਆ ਗਈ ਜੀ ਪਰੀ ਰਾਣੀ ਵਾਲੀ ਫਰੋਕ, ਠੀਕ ਹੈ। ਇਹ ਵੀ ਪੀਸ ਬਹੁਤ ਸੋਹਣਾ ਹੈ। ਸਾਈਜ਼ ਇਹਦਾ ਤੁਹਾਨੂੰ ਦੱਸ ਦਿੰਨੀ, 22 ਨੰਬਰ ਹੀ ਸਾਈਜ਼ ਆ। ਇਹਦੇ ਨਾਲ ਤੁਹਾਨੂੰ ਇਹ ਵੀ ਮਿਲੇਗਾ ਜੀ, ਇਹਦਾ ਕਰਾਊਨ ਵੀ, ਠੀਕ ਹੈ। ਜਿਹਦੇ ਨਾਲ ਅਵੇਲੇਬਲ ਆ, ਉਹਦੇ ਨਾਲ ਮਿਲ ਜਾਏਗਾ। ਬਹੁਤ ਸੋਹਣੀ ਫਰੋਕ ਆ। ਹੈਲੋ ਜੀ, ਆਪਣੇ ਬੱਚਿਆਂ ਨੂੰ ਖੁਸ਼ ਕਰ ਦਿਓ, ਦੀਵਾਲੀ ਤੱਕ ਪਹੁੰਚ ਜਾਣੇ ਨੇ ਤੁਹਾਡੇ ਕੋਲ ਪਾਰਸਲ, ਠੀਕ ਹੈ। ਤੇ ਇੱਕ ਆ ਗਿਆ ਜੀ ਇਹ ਲਹਿੰਗਾ ਰੈੱਡ ਕਲਰ ਦਾ। ਆਪਾਂ ਪਿਛਲੀ ਵੀਡੀਓ ਵਾਲੇ ਤੇ ਸੇਲ ਕਰ ਚੁੱਕੇ ਆ। ਜਿਵੇਂ ਜਿਵੇਂ ਸਮਾਨ ਆਪਾਂ ਨੂੰ ਮਿਲ ਰਿਹਾ, ਆਪਾਂ ਬਸ ਕੱਢ ਦੇਣਾ ਹੈਗਾ। ਇਹਦਾ ਸਾਈਜ਼ ਆਊਗਾ ਜੀ XL size, ਉਹੀ 7-8 ਸਾਲ ਦੇ ਬੱਚੇ ਵਾਲਾ ਲਹਿੰਗਾ, ਠੀਕ ਆ। 7, 8, 10 ਸਾਲ ਦੇ ਬੱਚੇ ਨੂੰ ਆ ਜਾਏਗਾ। ਰੈੱਡ ਕਲਰ ਦਾ ਲਹਿੰਗਾ, ਨਾਲ ਦੁਪੱਟਾ, ਦੁਪੱਟਾ ਵੀ ਇਹਦੇ ਲੱਗਿਆ ਹੋਇਆ ਵੇ, ਅਟੈਚ ਹੀ ਆ, ਤੇ ਉਹੀ 200 ਰੁਪਏ ਦਾ ਪਏਗਾ ਵਿਦ ਸ਼ਿਪਿੰਗ। ਇੱਕ ਹੋਰ ਲਹਿੰਗਾ ਮਿਲੂਗਾ ਤੁਹਾਨੂੰ, ਇਹਦੇ ਵਿੱਚ ਦੋ ਕਲਰ ਆ ਮੇਰੇ ਕੋਲ। ਇਹ ਥੋੜਾ ਜਿਹਾ ਠੀਕ ਠਾਕ ਜਿਹਾ ਲਹਿੰਗਾ ਹੈ, ਚਮਕ ਦਮਕ ਜੀ ਵਾਲਾ, ਬਹੁਤ ਸੋਹਣਾ। ਆ ਲਓ, ਠੀਕ ਹੈ। ਤੇ ਇਹਦੇ ਵਿੱਚ ਤੁਹਾਨੂੰ ਇੱਕ ਬਲੂ ਕਲਰ ਮਿਲ ਜਾਏਗਾ, ਇੱਕ ਇਹ ਕਲਰ ਮਿਲ ਜਾਏਗਾ। 7-8 ਸਾਲ ਦੇ ਬੱਚੇ ਨੂੰ ਆਏਗਾ। ਰੈੱਡ ਐਂਡ ਬਲੂ ਦੋਨੋਂ ਕਲਰ ਮਿਲ ਜਾਣਗੇ, ਠੀਕ ਹੈ। ਹੈਲੋ, ਸਾਈਜ਼ ਆਏਗਾ ਉਹੀ 7-8 ਸਾਲ ਦੇ ਬੱਚੇ ਨੂੰ। ਇਹ ਵਾਲਾ ਥੋੜਾ ਜਿਹਾ ਛੋਟਾ ਹੈ, ਇਹ 5 ਕੁ ਸਾਲ ਦੇ ਬੱਚੇ ਨੂੰ ਆਏਗਾ ਬਲੂ ਕਲਰ, ਠੀਕ ਆ। ਇਹ 5 ਸਾਲ ਦੇ ਬੱਚੇ ਨੂੰ ਆਏਗਾ, ਇਹ 7-8 ਸਾਲ ਦੇ ਬੱਚੇ ਨੂੰ ਆਏਗਾ। 200 200 ਦਾ ਪੀਸ। ਇਹਦੇ ਵਿੱਚ ਇੱਕ ਹੋਰ ਰੈੱਡ ਕਲਰ ਆ ਗਿਆ ਜੀ। ਹਲੋ, ਇਹ ਵੀ 7-8 ਸਾਲ ਦੇ ਬੱਚੇ ਨੂੰ ਆਏਗਾ। ਜਿਹਨੇ ਦੋ ਪੀਸ ਇਕੱਠੇ ਲੈਣੇ ਹੋਣ, ਉਹ ਲੈ ਸਕਦੇ ਰੈੱਡ ਕਲਰ ਦੇ, ਠੀਕ ਹੈ। ਹਲੋ, ਨੈਕਸਟ ਆ ਗਿਆ ਜੀ ਆਪਣੇ ਕੋਲ ਛੋਟੂ ਜਿਹਾ ਸੂਟ ਆ। ਇਹ ਆ ਗਿਆ 6 ਮੰਥ ਦੇ ਬੇਬੀ ਵਾਸਤੇ, 6 ਮਹੀਨੇ ਦੀ ਬੱਚੀ ਵਾਸਤੇ ਆਏਗਾ। 20 ਨੰਬਰ ਦਾ ਸੂਟ ਆ, ਜੀਨ ਦੀ ਪੈਂਟ ਆ ਨਾਲ, 150 ਰੁਪਏ ਦਾ ਪੀਸ, ਵਿਦ ਸ਼ਿਪਿੰਗ 200 ਦਾ, ਠੀਕ ਹੈ। ਲਓ ਜੀ, ਜੀਨ ਚ ਸੂਟ ਆ ਗਿਆ, ਟੀ-ਸ਼ਰਟ ਲੋਅਰ, ਸਾਈਜ਼ ਆ ਗਿਆ ਉਹ 6-7 ਸਾਲ ਦੇ ਬੱਚੇ ਦਾ, ਠੀਕ ਹੈ। ਨਾਲ ਆਊਗੀ ਪੈਂਟ, ਓਕੇ ਜੀ। ਤੇ ਪ੍ਰਾਈਸ 150 ਰੁਪਇਆ, ਵਿਦ ਸ਼ਿਪਿੰਗ 200। ਸੂਟ ਆ ਗਿਆ ਜੀ ਬਹੁਤ ਸੋਹਣਾ ਜਿਹਾ, ਹਲੋ, ਠੀਕ ਹੈ, ਇਸ ਤਰ੍ਹਾਂ। ਤੇ ਇਹਦਾ ਵੀ ਪ੍ਰਾਈਸ ਲੱਗੂਗਾ ਜੀ 150, ਵਿਦ ਸ਼ਿਪਿੰਗ 200। ਇਹਦਾ ਸਾਈਜ਼ ਆਊਗਾ 30 ਸਾਈਜ਼ ਲਿਖਿਆ ਹੋਇਆ, ਪਰ ਉਹੀ 6 ਸਾਲ ਦੇ, 5-6 ਸਾਲ ਦੇ ਬੱਚੇ ਨੂੰ ਹੀ ਆਉਣਾ ਹੈ, ਠੀਕ ਹੈ। ਨੈਕਸਟ ਆ ਗਿਆ ਜੀ, ਇਹ ਵੀ 5-6 ਸਾਲ ਦੇ ਬੱਚੇ ਨੂੰ ਆਏਗਾ। ਬਹੁਤ ਸੋਹਣਾ ਜਿਹਾ ਪੀਸ ਆ, ਹੈਲੋ, ਠੀਕ ਹੈ। 5-6 ਸਾਲ ਦੇ ਬੱਚੇ ਨੂੰ ਆਏਗਾ ਇਹ ਵੀ ਰੈੱਡ ਕਲਰ ਦਾ ਪੀਸ, ਓਕੇ ਰਿਪੋਰਟ ਆ। ਪਜਾਮੀਆਂ ਲੱਗੀਆਂ ਨਾਲ, ਜਿਸ ਤਰ੍ਹਾਂ ਪੂਰੀਆਂ ਬਾਹਾਂ ਦੇ ਸੂਟ ਆ, ਸੀਜ਼ਨ ਚੇਂਜ ਹੋ ਰਿਹਾ ਹੈ, ਠੰਡ ਹੋ ਗਈ ਕੱਲ ਦੀ, ਤੇ ਉਹਨਾਂ ਵਾਸਤੇ ਬਹੁਤ ਹੀ ਸੋਹਣੇ ਪੀਸ ਲੱਗਣਗੇ ਬੱਚਿਆਂ ਨੂੰ। ਹਲੋ ਜੀ, ਠੀਕ ਹੈ। ਇਹ ਵੀ ਇਸੇ ਤਰ੍ਹਾਂ ਹੀ 4-5 ਸਾਲ ਦੇ ਬੱਚੇ ਵਾਸਤੇ ਪੀਸ ਆ, ਪਜਾਮੀ ਦੇ ਨਾਲ ਆ। ਪਜਾਮੀ ਦਾ ਸਟੱਫ ਥੋੜਾ ਹੈਵੀ ਆ, ਬਹੁਤ ਸੋਹਣਾ ਜਿਹਾ ਪੀਸ ਆ।
150 ਰੁਪਏ ਦਾ ਵਿਦ ਸ਼ਿਪਿੰਗ 200। ਲਓ ਜੀ, ਇਹ ਸ਼ਰਾਰਾ ਸੂਟ ਆ ਗਿਆ, ਗਰਾਰਾ ਸੂਟ, ਕਲਰ ਬਹੁਤ ਸੋਹਣਾ ਆ ਗਿਆ। ਇਹ ਲਓ, ਠੀਕ ਹੈ, ਉਹੀ 6-7 ਸਾਲ ਦੇ ਬੱਚੇ ਨੂੰ, 8 ਸਾਲ ਦੇ ਬੱਚੇ ਨੂੰ, 10 ਸਾਲ ਦੇ ਬੱਚੇ ਤੱਕ ਆ ਜਾਏਗਾ। ਇਹ ਤੁਸੀਂ ਦੇਖਣਾ ਕਿ ਤੁਹਾਡੇ ਬੱਚਾ ਕਿਵੇਂ ਦਾ ਹੈ, ਫਟਾਫਟ ਲੈਣ ਦੀ ਕਰਨੀ ਆ। ਥੋੜਾ ਵੱਡਾ ਪੀਸ ਲੈ ਲੋਗੇ ਤੇ ਤੁਹਾਡਾ ਅਗਲੇ ਸਾਲ ਆ ਜਾਏਗਾ, ਜਾਂ ਉਹਨੂੰ ਅਲਟਰ ਕਰ ਸਕਦੇ, ਛੋਟਾ ਪੀਸ ਨਾ ਲਿਓ, ਠੀਕ ਹੈ। ਫਿਰ ਕਲਰ ਆ ਗਿਆ ਇਹ ਵਾਲਾ, ਇਹ ਵੀ ਪੀਸ ਬਹੁਤ ਹੀ ਸੋਹਣਾ ਵਾ, ਗ੍ਰੀਨ ਕਲਰ ਦਾ। ਇਹਦੇ ਨਾਲ ਦਾ ਆਪਾਂ ਪਹਿਲਾਂ ਵੀ ਸੇਲ ਕਰ ਚੁੱਕੇ ਹਾਂ, ਹਨਾ। ਇਹ ਗਰਾਰਾ ਆ ਗਿਆ। ਓਕੇ ਜੀ, ਇਹ ਵੀ ਪੀਸ ਓਕੇ ਰਿਪੋਰਟ ਆ। ਇਹ ਮਤਲਬ 5-6 ਸਾਲ ਦੇ ਬੱਚੇ ਨੂੰ, ਹਾਂ, ਆ ਹੀ ਜਾਏਗਾ। ਕਾਫੀ ਲੈਂਥ ਆ ਇਹਦੀ, 30 ਕੁ ਲੈਂਥ ਹੋਣੀ ਆ, 28-30। ਇਹ ਲਓ ਜੀ, 150 ਪਲੱਸ 200। ਤੇ ਨੈਕਸਟ ਆ ਗਿਆ ਜੀ ਆਪਣੇ ਕੋਲ ਇੱਕ ਸਲਵਾਰ ਸੂਟ ਆ ਗਿਆ। ਇਹ ਵੀ ਇੰਨਾ ਕੁ ਸੋਹਣਾ ਸਿਲਕ ਦਾ ਫੈਬਰਿਕ ਆਏਗਾ ਤੇ ਨੈਟ ਦੀਆਂ ਬਾਜੂ ਲੱਗੀਆਂ ਹੋਈਆਂ, ਨਾਲ ਆਊਗੀ ਸਲਵਾਰ ਪਟਿਆਲਾ, ਠੀਕ ਹੈ। ਤੇ ਇਹ ਵੀ ਤੁਹਾਨੂੰ 150 ਪਲੱਸ 200 ਚ ਮਿਲੇਗਾ। ਨੈਕਸਟ ਆ ਗਿਆ ਆਪਣੇ ਕੋਲ ਇਹ ਲਓ ਜੀ, ਇਹ ਫਰੋਕ ਆ ਗਈ ਛੋਟੂ ਜੀ, 1.5-2 ਸਾਲ ਦੇ ਬੱਚੇ ਵਾਸਤੇ ਆ ਗਈ ਫਰੋਕ। ਸਾਈਜ਼ ਆ ਗਿਆ ਉਹੀ 20 ਸਾਈਜ਼ ਆ, 150 ਪਲੱਸ 200। ਨੈਕਸਟ ਮਿਲੇਗਾ ਜੀ ਤੁਹਾਨੂੰ ਇਹ ਬਹੁਤ ਸੋਹਣਾ ਸਕਰਟ ਸੂਟ, ਵਾਈਟ ਕਲਰ ਦਾ ਸੂਟ ਆ, ਪਿੱਛੇ ਥੋੜਾ ਜਿਹਾ ਦਾਗ ਆ, ਹਲਕਾ ਜਿਹਾ, ਦਿਖਦਾ ਵੀ ਨਹੀਂ ਪਿਆ। ਔਰ ਇਹ ਆਏਗਾ ਨਾਲ ਸਕਰਟ, ਓਕੇ। ਤੇ ਇਹ ਵੀ 6-7 ਮਹੀਨੇ, ਸਾਲ ਦੇ ਬੱਚੇ ਤੱਕ ਆ ਜਾਏਗਾ ਜੇ ਬੱਚਾ ਮੀਡੀਅਮ ਜਿਹਾ, ਹੈਲਦੀ ਬੱਚੇ ਨੂੰ ਜ਼ਿਆਦਾ ਨਹੀਂ ਆਏਗੀ ਕਿਉਂਕਿ ਸਟ੍ਰੈਚੇਬਲ ਨਹੀਂ ਆ। ਪ੍ਰਾਈਸ 150 ਪਲੱਸ 200। ਓਕੇ, ਤੇ ਨੈਕਸਟ ਮੈਂ ਤੁਹਾਨੂੰ ਪਹਿਲਾਂ ਸਕਰਟਾਂ ਦਿਖਾ ਦਾਂ। ਇਹਦੇ ਨਾਲ ਤੁਹਾਨੂੰ ਮਿਲੂਗੀ ਇਹਦੇ ਨਾਲ ਇਹ ਵਾਲੀ ਸਕਰਟ, ਠੀਕ ਹੈ। ਇਹ ਵੀ ਤੁਹਾਨੂੰ ਉਹੀ ਸਾਲ ਕੁ ਦੇ ਬੱਚੇ ਨੂੰ ਆ ਜਾਏਗਾ। ਤੁਸੀਂ ਦੇਖ ਸਕਦੇ ਜੇ ਬਿਲਕੁਲ ਇੰਨਾ ਕੁ ਪੀਸ ਆ, 1.5 ਕੁ ਗਿੱਠ ਦਾ। ਓਕੇ, ਮੈਂ ਇਸ ਤਰ੍ਹਾਂ ਸਿੰਪਲ ਸਿੰਪਲ ਜਿਹਾ ਤੁਹਾਨੂੰ ਸਮਝਾਈ ਜਾ ਰਹੀ ਹਾਂ ਕਿਉਂਕਿ ਤੁਹਾਨੂੰ ਆਈਡੀਆ ਜਿਹਾ ਲੱਗ ਜਾਏਗਾ ਕਿ ਕਿੰਨਾ ਕੁ ਆ, ਠੀਕ ਹੈ। 150 ਪਲੱਸ 200। ਨੈਕਸਟ ਆ ਗਿਆ ਜੀ ਇਸ ਤਰ੍ਹਾਂ ਦਾ ਪੀਸ, ਇਹ ਵੀ ਬਹੁਤ ਸੋਹਣਾ ਪੀਸ ਆ। ਇਹ ਕੁੜਤੀ ਬਣੀ ਹੋਈ ਆ, ਨੀਚੇ ਵੀ ਇਹ ਕਲਰ ਦਾ ਲੱਗਿਆ ਹੋਇਆ, ਨਾਲ ਸਕਰਟ ਆਏਗੀ, ਠੀਕ ਆ। ਓਕੇ ਜੀ, ਇਹ ਲਓ, ਸਕਰਟ ਵਾਲਾ ਸੂਟ 150 ਪਲੱਸ 200। ਓਕੇ, ਨੈਕਸਟ ਇਹ ਵਾਲਾ ਸਾਈਜ਼ 7-8 ਸਾਲ ਦੇ ਬੱਚੇ ਵਾਲਾ ਆਊਗਾ, ਉਹ ਛੋਟਾ ਸੀਗਾ। ਇਹ ਲਓ, ਬਹੁਤ ਸੋਹਣਾ ਜਿਹਾ ਪੀਸ ਆ, ਇਹ ਲਓ, ਠੀਕ ਹੈ। ਤੇ ਪ੍ਰਾਈਸ 150 ਪਲੱਸ 200।
ਨੈਕਸਟ ਆ ਗਿਆ ਜੀ ਆਪਣੇ ਕੋਲ ਛੋਟੂ ਜਿਹਾ ਪੀਸ 6 ਮੰਥ ਦੇ ਬੇਬੀ ਵਾਲਾ। ਆਹ ਲਓ, ਨਾਲ ਨਿੱਕਰ ਮਿਲੇਗੀ ਜੀਨ ਦੀ। ਆਏਗਾ ਇਹੀ 5-6 ਮਹੀਨੇ ਦੇ ਬੱਚੇ ਨੂੰ, ਠੀਕ ਹੈ। ਇਹ ਤੁਹਾਨੂੰ 100 ਰੁਪਏ ਦਾ ਲੱਗ ਜਾਏਗਾ, ਪਰ ਸ਼ਿਪਿੰਗ ਜੇ ਤੁਸੀਂ ਕੱਲਾ ਲਓਗੇ ਫਿਰ 150 ਦਾ ਲੱਗੇਗਾ। ਇੱਕ ਇਹ ਸੂਟ ਆ ਗਿਆ ਜੀ, ਬਹੁਤ ਸੋਹਣਾ ਸਕਰਟ ਦੇ ਨਾਲ, ਇਹ ਸਕਰਟ ਆਏਗੀ ਨਾਲ। ਇਹ ਵੀ 6 ਮਹੀਨੇ ਦੇ ਬੱਚੇ ਦਾ ਹੀ ਆ। ਇਸ ਤਰ੍ਹਾਂ ਦਾ ਟੌਪ ਆਏਗਾ, ਦੇਖ ਸਕਦੇ ਜੇ, ਉਲਟਾ ਸਿੱਧਾ ਜਿਹਾ, ਠੀਕ ਹੈ। ਤੇ ਇਹਦਾ ਵੀ ਪ੍ਰਾਈਸ ਤੁਹਾਨੂੰ 100 ਰੁਪਇਆ ਹੀ ਲਾ ਦਾਂਗੇ। ਓਕੇ, ਨੈਕਸਟ ਸਾਰੀਆਂ ਨਾ ਮੇਰੇ ਕੋਲ ਫਰੋਕ ਆ 6-7 ਸਾਲ ਦੇ ਬੱਚੇ ਦੀਆਂ, ਕਾਟਨ ਦੀਆਂ, ਠੀਕ ਹੈ। ਕਾਟਨ ਦੀ ਫਰੋਕ ਆ, ਵਿਦ ਸਟ੍ਰੈਪਸ ਵੀ ਆ। ਇਹ ਲਓ, ਇਹ ਵੀ ਤੁਹਾਨੂੰ 150 ਪਲੱਸ 200 ਦੀਆਂ ਮਿਲਣਗੀਆਂ। ਇਸ ਤਰ੍ਹਾਂ ਫਰੋਕ ਮਿਲੂਗੀ, ਠੀਕ ਹੈ। ਕੁੜਤਾ ਟਾਈਪ, ਫਰੋਕ ਟਾਈਪ, ਇਸ ਤਰ੍ਹਾਂ 150 ਪਲੱਸ 200, ਮਤਲਬ 50 ਪਲੱਸ 200 ਹੋ ਗਿਆ। ਆ ਲਓ ਜੀ, ਠੀਕ ਹੈ, ਇਸ ਤਰ੍ਹਾਂ ਦੀ। ਇਹ 6 ਸਾਲ ਦੇ, 6-7 ਸਾਲ, 8 ਸਾਲ, 10 ਸਾਲ ਦੇ ਬੱਚੇ ਨੂੰ ਆ ਜਾਣਗੀਆਂ। ਫ੍ਰੀ ਸਾਈਜ਼ ਨੇ। ਓਕੇ, ਤੇ ਇੱਕ ਮਿਲੇਗਾ ਜੀ ਇਹ ਕੁੜਤਾ, ਠੀਕ ਹੈ। ਇਹ ਵੀ ਬਹੁਤ ਸੋਹਣਾ ਜਿਹਾ ਕੁੜਤਾ ਬਣਿਆ ਹੋਇਆ, 10-12 ਸਾਲ ਦੇ ਬੱਚੇ ਨੂੰ ਆ ਜਾਏਗਾ। ਇਸ ਵੀਡੀਓ 'ਚ ਆ ਗਿਆ ਤੇ ਮੈਂ ਦਿਖਾ ਦਿੰਦੀ। ਬਹੁਤ ਸੋਹਣਾ ਕੁੜਤਾ ਰਿਓਨ ਦਾ ਬਣਿਆ ਹੋਇਆ, ਠੀਕ ਹੈ। ਇਹ ਤੁਹਾਨੂੰ 250 ਰੁਪਏ ਦਾ ਲੱਗੇਗਾ ਵੀ, ਠੀਕ ਹੈ, ਵਿਦ ਸ਼ਿਪਿੰਗ 250 ਦਾ ਲੱਗੇਗਾ। ਬਹੁਤ ਸੋਹਣਾ ਪੀਸ ਆ, ਫਰੈਸ਼ ਪੀਸ ਆ। ਇਹ ਲਓ ਜੀ, ਇਹ ਦੇ ਦਾਂਗੇ ਆਪਾਂ ਟੌਪ ਹੈਗਾ ਫਰੋਕ ਵਾਲਾ, ਲਾਈਕਰਾ, ਪਿਓਰ ਲਾਈਕਰਾ। ਇਹਨੂੰ ਤੁਸੀਂ as a frock, as a top jean ਦੇ ਨਾਲ ਵੇਅਰ ਕਰ ਸਕਦੇ ਹੋ। 150, ਠੀਕ ਹੈ, ਵਿਦ ਸ਼ਿਪਿੰਗ 200। ਇਹ ਲਓ ਜੀ, ਇਹ ਵੀ ਉਹੀ 6-7 ਸਾਲ ਦੇ ਬੱਚੇ ਵਾਲਾ, 8 ਸਾਲ, 10 ਸਾਲ ਦੇ ਬੱਚੇ ਨੂੰ। ਬਾਕੀ ਇਹਨਾਂ ਦੀ ਚੌੜਾਈ ਠੀਕ ਠਾਕ ਆ, ਠੀਕ ਹੈ, ਜ਼ਿਆਦਾ ਟਾਈਟ ਨਹੀਂ ਆ। ਉਹੀ 150 ਪਲੱਸ 200। ਇਹ ਵੀ ਇਸੇ ਤਰ੍ਹਾਂ ਹੀ ਆਊਗਾ, ਠੀਕ ਹੈ। ਇਹ ਲਓ ਜੀ, ਰੈੱਡ ਕਲਰ, ਫਿਰ ਪਿਸਤਾ ਗ੍ਰੀਨ ਕਲਰ, ਖੁੱਲੇ ਡੁੱਲੇ ਸਾਈਜ਼ ਨੇ। ਇਹ ਲਓ, ਓਕੇ ਜੀ। ਨੈਕਸਟ ਆ ਗਿਆ ਜੀ ਮਸਟਰਡ ਕਲਰ। ਇਹ ਵੀ ਜੀਨ ਦੇ ਨਾਲ ਵੇਅਰ ਕਰ ਸਕਦੇ ਹੋ, ਕੱਲੀ ਵੇਅਰ ਕਰ ਸਕਦੇ ਹੋ, ਟੌਪ, ਠੀਕ ਹੈ। ਓਕੇ, ਨੈਕਸਟ ਆ ਗਿਆ ਨੇਵੀ ਬਲੂ ਕਲਰ। ਇਹ ਲਓ, ਠੀਕ ਹੈ, ਇਹ ਵੀ ਫਰੋਕ ਟਾਈਪ ਬਣੇ ਹੋਏ ਆ, ਜੀਨ ਦੇ ਨਾਲ ਵੀ ਵੇਅਰ ਕਰ ਸਕਦੇ ਹੋ। 150 ਪਲੱਸ 200। ਇਹ ਵੀ ਆ ਗਿਆ ਉਹੀ ਕੁੜਤਾ। ਇਹ ਤੇ ਮਤਲਬ ਐਲ ਸਾਈਜ਼ ਵਾਲੀ ਲੇਡੀਜ਼ ਨੂੰ ਵੀ ਆ ਜਾਏਗਾ। ਇਹ 250 ਰੁਪਏ ਦਾ ਲੱਗੇਗਾ ਵਿਦ ਸ਼ਿਪਿੰਗ, 200 ਪਲੱਸ ਸ਼ਿਪਿੰਗ 250, ਠੀਕ ਹੈ ਜੀ। ਇਹ ਸੀਗੀ ਸਾਡੀ ਅੱਜ ਦੀ ਬੱਚਿਆਂ ਦੀ ਕਲੈਕਸ਼ਨ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਏਗੀ। ਅਗਰ ਤੁਹਾਨੂੰ ਪਸੰਦ ਆਈ ਹੈ ਤੇ ਵੀਡੀਓ ਨੂੰ ਸ਼ੇਅਰ ਦੱਬ ਕੇ ਕਰਨਾ, ਠੀਕ ਹੈ ਜੀ, ਤੇ ਸਕਰੀਨਸ਼ਾਟ ਲੈ ਕੇ ਫਟਾਫਟ ਸਾਡੇ WhatsApp number ਤੇ ਭੇਜਣਾ। Thank you, ਧੰਨਵਾਦ।